ਕਈ ਬੰਦਿਆਂ ਨੂੰ ਆਪਾਂ ਅਕਸਰ ਇਹ ਕਹਿੰਦਿਆਂ ਨੂੰ ਸੁਣਿਆ ਕਿ ਯਾਰ ਅੱਜ ਕੱਲ੍ਹ ਦਾ ਜ਼ਮਾਨਾ ਕਿਸੇ ਨੂੰ ਚੰਗਾ ਮਾੜਾ ਕਹਿਣ ਦਾ ਨਹੀਂ, ਕਿਉਂਕਿ ਲੋਕਾਂ ਦੇ ਵਿੱਚ ਅੱਜ ਕੱਲ੍ਹ ਪੇਸ਼ੈਂਸ ਨਾਂ ਦੀ ਚੀਜ਼ ਬਹੁਤ ਘੱਟ ਹੈ। ਕਈ ਲੋਕਾਂ ਵਿੱਚ ਤਾਂ ਪੇਸ਼ੈਂਸ ਬਿਲਕੁਲ ਹੀ ਨਹੀਂ। ਉਹ ਤੁਹਾਡੀ ਕਹੀ ਹੋਈ ਭਾਵੇਂ ਚੰਗੀ ਗੱਲ ਹੋਵੇ, ਉਸ ਨੂੰ ਵੀ ਗਲਤ ਲੈ ਜਾਂਦੇ ਨੇ ਤੇ ਇਹ ਨਹੀਂ ਪਤਾ ਕਿ ਉਹ ਤੁਹਾਡੀ ਕਹੀ ਹੋਈ ਗੱਲ ਦੇ ਕਾਰਨ ਉਹ ਤੁਹਾਡਾ ਕਿੱਡਾ ਵੱਡਾ ਨੁਕਸਾਨ ਕਰ ਦੇਣ। ਅੱਜ ਦੀ ਸੱਚੀ ਘਟਨਾ ਵੀ ਇਸੇ ਗੱਲ ਨਾਲ ਸੰਬੰਧਿਤ ਹੈ। ਤੁਸੀਂ ਵੀ ਕਤਲ ਦਾ ਕਾਰਨ ਜਾਣ ਕੇ ਹੈਰਾਨ ਹੋ ਜਾਓਗੇ ਕਿ ਇੰਨੀ ਕੁ ਗੱਲ ਪਿੱਛੇ ਕੋਈ ਕਿਸੇ ਦਾ ਕਤਲ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ bikaner ਦੇ ਗੜ੍ਹ ਸੀਸਰ ਦੀ ਗੱਲ ਹੈ, ਪੰਦਰਾਂ ਜੂਨ ਦੋ ਹਜ਼ਾਰ ਚੌਵੀ ਦੀ। ਇੱਥੇ ਇੱਕ ਕੂੜੇ ਦੇ ਡੰਪ ਵਿੱਚੋਂ ਰਾਹਗੀਰਾਂ ਨੂੰ ਮੁਸ਼ਕ ਆ ਰਿਹਾ ਸੀ। ਕਈਆਂ ਨੂੰ ਲੱਗਿਆ ਕਿ ਸ਼ਾਇਦ ਇੱਥੇ ਕੋਈ ਜਾਨਵਰ ਮਰਿਆ ਹੋਇਆ, ਜਿਸ ਕਾਰਨ ਇੰਨਾ ਜ਼ਿਆਦਾ ਮੁਸ਼ਕ ਆ ਰਿਹਾ, ਪਰ ਮੁਸ਼ਕ ਵੱਧਦਾ ਜਾ ਰਿਹਾ ਸੀ। ਤਾਂ ਕਿਸੇ ਨੇ ਪੁਲਿਸ ਨੂੰ ਇਤਲਾਹ ਕੀਤੀ ਕਿ ਇੱਥੇ ਕੂੜੇ ਦੇ ਡੰਪ ਵਿੱਚੋਂ ਬਹੁਤ ਜ਼ਿਆਦਾ ਸਮੈਲ ਆ ਰਹੀ ਹੈ। ਪੁਲਿਸ ਮੌਕੇ ਤੇ ਆਈ। ਪੁਲਿਸ ਨੇ ਵੀ ਦੇਖਿਆ ਕਿ ਸਮੈਲ ਬਹੁਤ ਹੀ ਜ਼ਿਆਦਾ ਆ ਰਹੀ ਸੀ। ਪੁਲਿਸ ਵਾਲੇ ਆਪਣਾ ਨੱਕ ਬੰਦ ਕਰਕੇ ਜਦੋਂ ਇਸ ਕੂੜੇ ਦੇ ਡੰਪ ਕੋਲ ਗਏ ਤਾਂ ਉਹਨਾਂ ਦੀ ਹੈਰਾਨੀ ਦਾ ਟਿਕਾਣਾ ਨਹੀਂ ਸੀ, ਕਿਉਂਕਿ ਇਸ ਜਗ੍ਹਾ ਦੇ ਉੱਤੇ ਇੱਕ ਬਿਨਾਂ ਸਿਰ ਵਾਲੀ ਤੇ ਬਿਨਾਂ ਹੱਥਾਂ ਵਾਲੀ ਇੱਕ ਲਾਸ਼ ਪਈ ਸੀ, ਜਿਸ ਨੂੰ ਦੇਖ ਕੇ ਸਭ ਹੈਰਾਨ ਹੋ ਗਏ। ਉਹ ਲਾਸ਼ ਦੇਖਣ ਨੂੰ ਕਿਸੇ ਕੁੜੀ ਦੀ ਲੱਗਦੀ ਸੀ ਤੇ ਉਹ ਲਾਸ਼ ਅੱਧ ਨੰਗੀ ਸੀ, ਜਾਣੀ ਕੁਝ ਕੱਪੜੇ ਉਸ ਦੇ ਪਾਏ ਹੋਏ ਸੀ, ਕੁਝ ਨਹੀਂ ਸੀ। ਹੁਣ ਇਹ ਗੱਲ ਸੁਣ ਕੇ ਚਾਰੇ ਪਾਸੇ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ ਕਿ ਇਹ ਲਾਸ਼ ਕਿਸ ਦੀ ਹੈ, ਕਿਸ ਨੇ ਇਸ ਕੁੜੀ ਦਾ ਕਤਲ ਕਰ ਦਿੱਤਾ। ਪੁਲਿਸ ਦੇ ਸਾਹਮਣੇ ਵੀ ਇਹ ਬਹੁਤ ਵੱਡਾ ਸਵਾਲ ਸੀ ਕਿ ਆਖਰ ਇਹ ਮਰਨ ਵਾਲੀ ਕੌਣ ਸੀ, ਕਿੱਥੋਂ ਦੀ ਸੀ। ਹੁਣ ਇੱਥੋਂ ਦੇ ਐਸਪੀ ਸਾਹਿਬ ਇੱਕ ਅਫਸਰ ਦੀ ਡਿਊਟੀ ਲਗਾਉਂਦੇ ਨੇ ਇਸ ਕੇਸ ਨੂੰ ਦੇਖਣ ਲਈ, ਇਸ ਕੇਸ ਦੀ ਜਾਂਚ ਕਰਨ ਲਈ। ਉਸ ਪੁਲਿਸ ਅਫਸਰ ਦਾ ਨਾਮ ਹੁੰਦਾ ਹੈ ਹੇਤਰਾਮ। ਹੁਣ ਇਸ ਅਫਸਰ ਦੇ ਸਾਹਮਣੇ ਸਾਰਿਆਂ ਨਾਲੋਂ ਵੱਡਾ ਸਵਾਲ ਇਹ ਸੀ ਕਿ ਆਖਰ ਇਹ ਲਾਸ਼ ਕਿਸ ਦੀ ਹੈ। ਲਾਸ਼ ਨੂੰ ਦੇਖਣ ਤੋਂ ਇਹ ਤਾਂ ਪਤਾ ਲੱਗ ਰਿਹਾ ਸੀ ਕਿ ਇਹ ਲਾਸ਼ ਤੀਹ ਤੋਂ ਪੈਂਤੀ ਸਾਲਾਂ ਦੀ ਉਮਰ ਦੀ ਕੁੜੀ ਦੀ ਹੈ, ਪਰ ਉਸ ਦਾ ਕੁਝ ਵੀ ਅਤਾ ਪਤਾ ਨਹੀਂ ਸੀ। ਪੁਲਿਸ ਵਾਲਿਆਂ ਨੇ ਸਭ ਤੋਂ ਪਹਿਲਾਂ ਉਸ ਦੇ ਜੋ ਕੱਪੜੇ ਪਾਏ ਹੋਏ ਸੀ ਉਹ ਦੇਖੇ। ਇਹ ਅਫਸਰ ਦੀ ਨਿਗਾਹ ਉਹਨਾਂ ਕੱਪੜਿਆਂ ਤੇ ਗਈ ਤਾਂ ਇਸ ਨੇ ਦੇਖਿਆ ਕਿ ਉਸ ਦੇ ਬ੍ਰਾਂਡਡ ਕੱਪੜੇ ਪਾਏ ਹੋਏ ਸੀ। ਉਹ ਸਟਿੱਕਰ ਦੇਖਿਆ। ਸਟਿੱਕਰ ਦੇਖਣ ਤੋਂ ਬਾਅਦ ਫਿਰ ਇਹਨਾਂ ਨੇ ਇਹ ਦੇਖਿਆ ਕਿ ਇਹ ਬ੍ਰਾਂਡ ਦੇ ਕੱਪੜੇ ਕਿੱਥੋਂ ਮਿਲਦੇ ਨੇ, ਤਾਂ ਇਹ ਬ੍ਰਾਂਡ ਦੇ ਕੱਪੜੇ ਜੈਪੁਰੋਂ ਹੀ ਮਿਲਦੇ ਸੀ, ਯਾਨੀ ਇੱਥੇ ਇਹਨਾਂ ਕੱਪੜਿਆਂ ਦਾ ਸ਼ੋਰੂਮ ਸੀ। ਹੁਣ ਹੇਤਰਾਮ ਨੇ ਸੋਚਿਆ ਕਿ ਇਹਨਾਂ ਸ਼ੋਰੂਮਾਂ ਤੇ ਜਾ ਕੇ ਪਤਾ ਕੀਤਾ ਜਾਵੇ ਕਿ ਇਹ ਕੱਪੜੇ ਇਹਨਾਂ ਸ਼ੋਰੂਮਾਂ ਤੋਂ ਕਿਸ ਨੇ ਖਰੀਦੇ ਨੇ, ਕਿਹੜੇ ਸ਼ੋਰੂਮ ਤੋਂ ਖਰੀਦੇ ਨੇ। ਹੁਣ ਸ਼ੋਰੂਮਾਂ ਤੇ ਜਾਇਆ ਜਾਂਦਾ ਹੈ ਤੇ ਉੱਥੋਂ ਇਹਨਾਂ ਦੇ ਹੱਥ, ਪੁਲਿਸ ਦੇ ਹੱਥ ਬੜੀ ਵੱਡੀ ਸਫਲਤਾ ਲੱਗਦੀ ਹੈ। ਇਹਨਾਂ ਨੂੰ ਪਤਾ ਲੱਗਦਾ ਕਿ ਆਖਰ ਇਹ ਮਰਨ ਵਾਲੀ ਕੁੜੀ ਕੌਣ ਸੀ, ਇਸ ਦਾ ਕੀ ਨਾਂ ਹੈ ਤੇ ਇਸ ਦੀ ਉਮਰ ਕਿੰਨੀ ਸੀ। ਪੁਲਿਸ ਨੂੰ ਪਤਾ ਲੱਗਦਾ ਕਿ ਇਹ ਲਾਸ਼ ਮੁਸਕਾਨ ਦੀ ਹੈ, ਜਿਸ ਦੀ ਉਮਰ ਚੌਂਤੀ ਸਾਲ ਸੀ ਤੇ ਇਹ ਇੱਥੋਂ ਦੇ ਹੀ ਇੱਕ ਇਲਾਕੇ ਪਾਲੀ ਦੀ ਰਹਿਣ ਵਾਲੀ ਸੀ। ਹੁਣ ਪੁਲਿਸ ਜਿਸ ਜਗ੍ਹਾ ਤੋਂ ਧੜ ਮਿਲੀ ਸੀ ਉਸ ਜਗ੍ਹਾ ਤੋਂ ਪੁੱਛ ਪੜਤਾਲ ਕਰਦੀ ਹੈ, ਜਾਣੀ ਪੁਲਿਸ ਵਾਲਿਆਂ ਨੇ ਡੋਰ ਟੂ ਡੋਰ ਹੀ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਨਾਂ ਨੂੰ ਕਿਸੇ ਬੰਦੇ ਨੇ ਦੱਸਿਆ ਕਿ ਇਸ ਜਗ੍ਹਾ ਦੇ ਉੱਤੇ ਇੱਕ ਸਫੇਦ ਰੰਗ ਦੀ ਸਵਿਫਟ ਕਾਰ ਖੜ੍ਹੀ ਸੀ, ਜਿਸ ਵਿੱਚ ਇੱਕ ਔਰਤ ਤੇ ਇੱਕ ਮਰਦ ਸੀ। ਹੁਣ ਪੁਲਿਸ ਦੀ ਨਿਗਾਹ ਸਵਿਫਟ ਕਾਰ ਤੇ ਜਾਂਦੀ ਹੈ ਤੇ ਉਹ ਸੀਸੀਟੀਵੀ ਕੈਮਰੇ ਦੇਖਦੇ ਆ। ਜਿੰਨੇ ਵੀ ਆਸੇ-ਪਾਸੇ ਸੀਸੀਟੀਵੀ ਕੈਮਰੇ ਹੁੰਦੇ ਆ, ਸਭ ਨੂੰ ਦੇਖਿਆ ਜਾਂਦਾ ਹੈ ਤੇ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਕਾਰ ਤਿੰਨ ਤੋਂ ਚਾਰ ਵਜੇ ਸਵੇਰੇ ਪੰਦਰਾਂ ਜੂਨ ਨੂੰ ਇੱਥੇ ਆਈ ਸੀ। ਫਿਰ ਪੁਲਿਸ ਵਾਲੇ ਟੋਲ ਟੈਕਸ ਤੇ ਜਾਂਦੇ ਆ, ਟੋਲ ਨਾਕਿਆਂ ਤੇ ਜਾਂਦੇ ਆ ਤੇ ਉੱਥੇ ਇਹਨਾਂ ਦੇ ਹੱਥ ਸਫਲਤਾ ਹੋਰ ਲੱਗਦੀ ਹੈ ਕਿ ਇਸ ਕਾਰ ਨੇ ਫਾਸਟ ਟੈਗ ਜ਼ਰੀਏ ਟੋਲ ਵੀ ਕਟਵਾਇਆ ਸੀ। ਇਸ ਦਾ ਨੰਬਰ ਵੀ ਹੁਣ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਹੈ ਤੇ ਪੁਲਿਸ ਵਾਲਿਆਂ ਨੂੰ ਇਹ ਵੀ ਪਤਾ ਲੱਗਦਾ ਕਿ ਇਹ ਕਾਰ bikaner ਦੇ ਵਿੱਚ ਆਈ ਸੀ, ਪਰ ਥੋੜ੍ਹੇ ਸਮੇਂ ਬਾਅਦ ਹੀ ਇਹ ਕਾਰ ਫੇਰ ਵਾਪਸ ਹੋ ਗਈ। ਜਾਣੀ ਟੋਲ ਟੈਕਸ ਦੇ ਵਿੱਚ ਪਤਾ ਲੱਗਦਾ ਕਿ ਇਹਨਾਂ ਨੇ ਆਉਣ ਦਾ ਤੇ ਜਾਣ ਦਾ ਦੋਨੋਂ ਹੀ ਟੈਕਸ ਕਟਵਾਏ ਸੀ। ਪੁਲਿਸ ਵਾਲੇ ਹੁਣ ਇਸ ਸਵਿਫਟ ਗੱਡੀ ਦੇ ਨੰਬਰ ਨੂੰ ਟਰੇਸ ਕਰਦੇ ਨੇ। ਆਰ ਟੀ ਓ ਦਫ਼ਤਰ ਚੋਂ ਇਸ ਗੱਡੀ ਦੇ ਮਾਲਕ ਦਾ ਨਾਂ ਪਤਾ ਲਗਾਇਆ ਜਾਂਦਾ ਹੈ। ਪੁਲਿਸ ਨੂੰ ਪਤਾ ਲੱਗਦਾ ਕਿ ਇਹ ਜੋ ਗੱਡੀ ਦਾ ਮਾਲਕ ਹੈ ਉਸ ਦਾ ਨਾਂ ਵਿਕਾਸ ਮਾਨ ਹੈ, ਜਿਸ ਦੀ ਉਮਰ ਸੈਂਤੀ ਸਾਲ ਹੈ ਤੇ ਜੋ ਉਸ ਦੇ ਨਾਲ ਔਰਤ ਸੀ ਉਸ ਦੀ ਉਮਰ ਪੈਂਤੀ ਸਾਲ ਹੈ ਤੇ ਉਸ ਦਾ ਨਾਂ ਸੰਗੀਤਾ ਗਾ ਅਤੇ ਰਾਜਸਥਾਨ ਦੇ ਹੀ Jodhpur ਦੇ ਰਹਿਣ ਵਾਲੇ ਸੀ। ਹੁਣ ਪੁਲਿਸ ਇਹਨਾਂ ਉੱਤੇ ਨਿਗਾਹ ਰੱਖਦੀ ਹੈ, ਇਹਨਾਂ ਦੀਆਂ ਹਰਕਤਾਂ ਤੇ ਨਿਗਾਹ ਰੱਖਦੀ ਹੈ, ਕਿਉਂਕਿ ਪੁਲਿਸ ਇਹਨਾਂ ਦੇ ਪਤੇ ਤੇ ਪਹੁੰਚ ਚੁੱਕੀ ਸੀ। ਪੁਲਿਸ ਨੂੰ ਜਦੋਂ ਪੂਰਾ ਇਤਮਿਨਾਨ ਹੋ ਜਾਂਦਾ ਹੈ ਕਿ ਕਤਲ ਇਹਨਾਂ ਨੇ ਕੀਤਾ ਹੈ, ਇਹੀ ਇਸ ਕਤਲ ਦੇ ਪਿੱਛੇ ਨੇ, ਤਾਂ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਇਹਨਾਂ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਇਹ ਬਿਲਕੁਲ ਇਨਕਾਰ ਕਰ ਦਿੰਦੇ ਆ ਕਿ ਸਾਨੂੰ ਤਾਂ ਕਿਸੇ ਗੱਲ ਦਾ ਕੁਝ ਪਤਾ ਹੀ ਨਹੀਂ, ਪਰ ਜਦੋਂ ਪੁਲਿਸ ਇਹਨਾਂ ਨੂੰ ਸੀ ਸੀ ਟੀ ਵੀ ਕੈਮਰਿਆਂ ਦੀਆਂ ਫੁਟੇਜ ਦਿਖਾਉਂਦੀ ਹੈ, ਸਖਤੀ ਦੇ ਅੱਗੇ ਸੰਗੀਤਾ ਟੁੱਟ ਜਾਂਦੀ ਹੈ ਤੇ ਸਾਰੀ ਕਹਾਣੀ ਬਿਆਨ ਕਰਦੀ ਹੈ। ਉਹ ਦੱਸਦੀ ਹੈ ਕਿ ਕੁਝ ਮਹੀਨੇ ਪਹਿਲਾਂ ਮੈਂ ਜੈਪੁਰ ਗਈ ਸੀ, ਉੱਥੇ ਮੇਰੀ ਮੁਲਾਕਾਤ ਮੁਸਕਾਨ ਦੇ ਨਾਲ ਹੁੰਦੀ ਹੈ ਤੇ ਅਸੀਂ ਘੁੰਮਦੇ ਫਿਰਦੇ ਹਾਂ, ਇੱਕ ਦੋਸਤ, ਚੰਗੇ ਦੋਸਤ ਬਣ ਜਾਂਦੇ ਹਾਂ, ਅਸੀਂ ਸ਼ਾਪਿੰਗ ਵੀ ਕਰਦੇ ਹਾਂ, ਇਕੱਠੇ ਕੌਫੀ ਵੀ ਪੀਂਦੇ ਹਾਂ, ਜਾਣੀ ਹੁਣ ਸਾਡੀ ਨੇੜਤਾ ਵੱਧ ਗਈ ਸੀ। ਹੁਣ ਅਸੀਂ ਇੱਕ ਦੂਜੇ ਨੂੰ ਉਸ ਤੋਂ ਬਾਅਦ ਮਿਲਦੇ ਵੀ ਸੀ ਤੇ ਗੱਲਾਂ ਵੀ ਕਰਦੇ ਸੀ, ਇੱਕ ਦੂਜੇ ਨੂੰ ਫੋਨ ਵੀ ਕਰਦੇ ਸੀ। ਪਰ ਮੁਸਕਾਨ ਨੂੰ ਜਦੋਂ ਇਹ ਗੱਲ ਪਤਾ ਲੱਗੀ ਕਿ ਸੰਗੀਤਾ ਅਤੇ ਵਿਕਾਸ ਮਾਨ ਦੋਨੋਂ living ਦੇ ਵਿੱਚ ਰਹਿ ਰਹੇ ਆ, ਇਹਨਾਂ ਦਾ ਵਿਆਹ ਨਹੀਂ ਹੋਇਆ, ਤਾਂ ਮੁਸਕਾਨ ਨੇ ਸੰਗੀਤਾ ਨੂੰ ਕਿਹਾ ਕਿ ਇਹ ਗਲਤ ਹੈ, ਤੂੰ ਅਜੇ ਕੁਆਰੀ ਹੈ, ਤੂੰ ਇੱਦਾਂ living ਦੇ ਵਿੱਚ ਨਾ ਰਹਿ, ਤੂੰ ਇਸ ਤੋਂ ਅਲੱਗ ਰਹਿ, ਕਿਉਂਕਿ ਕੱਲ੍ਹ ਨੂੰ ਤੇਰਾ ਵਿਆਹ ਕਿਤੇ ਹੋਰ ਹੋ ਗਿਆ ਤਾਂ ਗੜਬੜ ਹੋ ਜਾਂਦੀ ਹੈ, ਤਾਂ ਇਹ ਗੱਲ ਸਹੀ ਨਹੀਂ ਲੱਗਦੀ। ਜਾਂ ਤੂੰ ਵਿਕਾਸ ਦੇ ਨਾਲ ਵਿਆਹ ਕਰਵਾ ਲੈ, ਫਿਰ ਤੁਸੀਂ ਇਕੱਠੇ ਰਹੋ, ਪਰ ਐਦਾਂ living ਦੇ ਵਿੱਚ ਰਹਿਣਾ ਚੰਗੀ ਗੱਲ ਨਹੀਂ। ਇਹ ਗੱਲ ਨੂੰ ਸੰਗੀਤਾ ਬਿਲਕੁਲ ਹੀ ਇਗਨੋਰ ਕਰ ਦਿੰਦੀ ਹੈ। ਮੁਸਕਾਨ ਸੋਚਦੀ ਸੀ ਕਿ ਮੈਂ ਸੰਗੀਤਾ ਦੀ ਇੱਕ ਚੰਗੀ ਦੋਸਤ ਹਾਂ, ਇਸ ਲਈ ਇਸ ਦਾ ਭਲਾ ਬੁਰਾ ਸੋਚਣਾ ਮੇਰਾ ਫਰਜ਼ ਬਣਦਾ ਹੈ। ਮੁਸਕਾਨ ਹੁਣ ਸੰਗੀਤਾ ਤੇ ਵਿਕਾਸ ਦੇ ਕੋਲ ਵੀ ਆਉਂਦੀ ਹੈ ਤੇ ਫਿਰ ਉਹ ਇਹ ਗੱਲ ਸੰਗੀਤਾ ਨੂੰ ਕਹਿੰਦੀ ਹੈ। ਹੁਣ ਇਹ ਗੱਲ ਹੁੰਦੀ ਹੁੰਦੀ ਵਿਕਾਸ ਮਾਨ ਤੱਕ ਪਹੁੰਚਦੀ ਹੈ, ਤਾਂ ਇਹ ਦੋਨੋਂ ਇੱਕ ਪਲਾਨ ਬਣਾਉਂਦੇ ਨੇ ਕਿ ਇਹ ਆਪਣੀ ਜ਼ਿੰਦਗੀ ਦੇ ਵਿੱਚ ਜ਼ਿਆਦਾ ਹੀ ਇੰਟਰਫੇਅਰ ਕਰਨ ਲੱਗ ਗਈ, ਇਸ ਨੂੰ ਮਾਰਨਾ ਹੋਵੇਗਾ। ਉਸ ਤੋਂ ਬਾਅਦ ਫਿਰ ਇਹ ਪਲਾਨਿੰਗ ਕਰਦੇ ਨੇ ਮੁਸਕਾਨ ਨੂੰ ਮਾਰਨ ਦੀ। ਇਹ ਮੁਸਕਾਨ ਨੂੰ ਕਹਿੰਦੇ ਆ ਕਿ ਆਪਾਂ ਘੁੰਮਣ ਚੱਲਣਾ, ਅਸੀਂ ਤੇਰੇ ਕੋਲ ਆ ਰਹੇ ਹਾਂ। ਇਹ ਉਸ ਦੇ ਕੋਲ ਜਾਂਦੇ ਨੇ, ਆਪਣੀ ਸਵਿਫਟ ਗੱਡੀ ਦੇ ਵਿੱਚ ਬਿਠਾਉਂਦੇ ਨੇ, ਇੱਕ ਸੁਨਸਾਨ ਜਗ੍ਹਾ ਦੇ ਵਿੱਚ ਜਾ ਕੇ ਇਸ ਦਾ ਗਲ ਘੁੱਟ ਦਿੰਦੇ ਆ। ਉਸ ਤੋਂ ਬਾਅਦ ਇਸ ਦੇ ਗਲ ਨੂੰ ਤੇ ਇਸ ਦੇ ਹੱਥਾਂ ਨੂੰ ਇਸ ਦੀ ਧੜ ਤੋਂ ਅਲੱਗ ਕਰਦੇ ਆ, ਉਹਨਾਂ ਨੂੰ ਇੱਕ ਡੱਬੇ ਦੇ ਵਿੱਚ ਪਾਉਂਦੇ ਨੇ ਤੇ ਇਸ ਦੀ ਧੜ ਨੂੰ ਇਹ ਕੂੜੇ ਵਾਲੇ ਡੰਪ ਦੇ ਵਿੱਚ ਸੁੱਟ ਜਾਂਦੇ ਨੇ ਤੇ ਇਸ ਦੇ ਸਿਰ ਅਤੇ ਹੱਥਾਂ ਨੂੰ bikaner ਤੋਂ ਢਾਈ ਸੌ ਕਿਲੋਮੀਟਰ ਦੂਰ ਲਿਆ ਕੇ Jodhpur ਦੇ ਪਾਂਚ ਬੱਤੀ ਨਾਲੇ ਦੇ ਵਿੱਚ ਸੁੱਟ ਦਿੱਤੀ। ਇਹ ਸਿਰ ਅਤੇ ਹੱਥ ਵੀ ਪੁਲਿਸ ਨੇ ਉਸ ਨਾਲੇ ਦੇ ਵਿੱਚੋਂ ਬਰਾਮਦ ਕਰਵਾ ਲਏ।
ਪੁਲਿਸ ਨੇ ਜਦੋਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਉਸ ਦੇ ਹੱਥ ਕਿਉਂ ਵੱਢੇ, ਤਾਂ ਇਹਨਾਂ ਨੇ ਕਿਹਾ ਕਿ ਉਸ ਦੇ ਹੱਥ ਉੱਤੇ ਟੈਟੂ ਬਣਿਆ ਹੋਇਆ ਸੀ, ਸਾਨੂੰ ਇਹ ਸੀ ਕਿ ਇਸ ਦੇ ਹੱਥਾਂ ਤੋਂ ਇਸ ਦੀ ਪਹਿਚਾਣ ਆ ਜਾਏਗੀ ਕਿ ਇਹ ਕੌਣ ਹੈ। ਇਹਨਾਂ ਨੇ ਉਸ ਦੇ ਅੱਧੇ ਕੱਪੜੇ ਵੀ ਲਾਹ ਲਿੱਤੇ। ਪੁਲਿਸ ਨੂੰ ਇਹਨਾਂ ਨੇ ਦੱਸਿਆ ਕਿ ਅਸੀਂ ਇਸ ਦੇ ਜੋ ਅੰਗ ਕੱਟੇ ਨੇ, ਹੱਥ ਤੇ ਸਿਰ, ਸਿਰਫ ਅੱਠ ਮਿੰਟਾਂ ਦੇ ਵਿੱਚ ਹੀ ਉਸ ਦੀ ਬਾਡੀ ਦੀ ਵੱਢ ਟੁੱਕ ਕੀਤੀ। ਇਹ ਜੋ ਮਰਡਰ ਕੇਸ ਸੀ ਹੁਣ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੋ ਚੁੱਕਿਆ ਸੀ। ਪੁਲਿਸ ਨੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਜੇਲ੍ਹ ਵਿੱਚ ਭੇਜ ਦਿੱਤਾ। ਅੱਗੇ ਦੇਖਣਾ ਹੋਏਗਾ ਕਿ ਇਸ ਕੇਸ ਦੇ ਵਿੱਚ ਕੀ ਹੁੰਦਾ ਹੈ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਗੱਲਾਂ ਦੇ ਕਾਰਨ ਕਿੱਡੇ ਕਿੱਡੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਇਸ ਲਈ ਹਮੇਸ਼ਾ ਸਤਰਕ ਰਹੋ, ਜਾਗਦੇ ਰਹੋ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।